ਸੰਧਿਆ ਦਾ ਹਨੇਰਾ ਹਰ ਪਾਸੇ ਫੈਲ ਚੁੱਕਾ ਸੀ। ਇਸ ਵੇਲੇ ਇੱਕ ਟਾਂਗਾ ਸਾਹਮਣੀ ਖੜ੍ਹ ਸੜਕ ਤੋਂ ਆ ਕੇ ਪਿੰਡ ਦੇ ਅੱਡੇ ਤੇ ਰੁਕਿਆ। ਉਸ ਤੋਂ ਇੱਕ ਮੁਸਲਮਾਨ ਨੌਜਵਾਨ ਨੇ ਉਤਰ ਕੇ ਇੱਕ ਰਾਹ ਜਾਂਦੇ ਨੂੰ ਪੁੱਛਿਆ, "ਕਿਉਂ ਜੀ, ਪੰਡਤ ਰਾਧੇ ਕ੍ਰਿਸ਼ਨ ਸਾਹਿਬ ਦਾ ਘਰ ਕਿੱਧਰ ਹੈ?" "ਉਹ ਸਾਹਮਣੇ ਹਵੇਲੀ ਜੀ।" ਕਹਿ ਕੇ ਉਸਨੇ ਪੁੱਛਿਆ, "ਕਿਉਂ, ਕੀ ਕੰਮ ਜੇ?" "ਇੱਕ ਜ਼ਰੂਰੀ ਕੰਮ ਲਈ ਉਹਨਾਂ ਨੂੰ ਮਿਲਣਾ ਹੈ।" ਟਾਂਗੇ 'ਚ ਬੈਠੀ ਤੀਵੀਂ ਵੱਲ ਤੱਕ ਕੇ ਗੱਭਰੂ ਨੇ ਉੱਤਰ ਦਿੱਤਾ ਤੇ ਟਾਂਗੇ ਪਾਸ ਜਾ ਕੇ ਬੋਲਿਆ, "ਆਓ ਭੈਣ ਜੀ, ਮੈਂ ਤੁਹਾਨੂੰ ਉਹਨਾਂ ਦੇ ਘਰ ਪਹੁੰਚਾ ਦੇਵਾਂ।" ਤੀਵੀਂ ਬਿਨਾਂ ਕੋਈ ਉੱਤਰ ਦਿੱਤੇ ਟਾਂਗੇ ਤੋਂ ਉਤਰ ਕੇ ਉਸਦੇ ਪਿੱਛੇ ਉਤਰੀ ਤੇ ਕੁਝ ਚਿਰ ਪਿੱਛੋਂ ਦੋਵੇਂ ਪੰਡਤ ਰਾਧੇ ਕ੍ਰਿਸ਼ਨ ਦੇ ਮਕਾਨ ਅੱਗੇ ਜਾ ਪਹੁੰਚੇ। ਗੱਭਰੂ ਦਾ ਬੂਹਾ ਖੜਕਾਉਣ ਤੇ ਅੰਦਰੋਂ ਇੱਕ ਪਤਲਾ ਜਿਹਾ ਮੁੰਡਾ ਨਿਕਲ ਕੇ ਪੁੱਛਣ ਲੱਗਾ, "ਕੀ ਗੱਲ ਏ?" ਗੱਭਰੂ ਨੇ ਉੱਤਰ ਦਿੱਤਾ, "ਪੰਡਤ ਸਾਹਿਬ ਘਰ ਨੇ? ਉਹਨਾਂ ਨਾਲ ਕੰਮ ਸੀ।" "ਹਾਂ, ਉਹ ਘਰ ਨੇ, ਪਰ ਇਸ ਵੇਲੇ ਨਹੀਂ ਮਿਲ ਸਕਦੇ। ਉਹਨਾਂ ਦਾ ਪੂਜਾ ਪਾਠ ਦਾ ਵੇਲਾ ਏ।" "ਕੋਈ ਡਰ ਨਹੀਂ, ਅਸੀਂ ਹੋਰ ਥੋੜ੍ਹਾ ਚਿਰ ਉਡੀਕ ਲੈਂਦੇ ਹਾਂ।" "ਤਾਂ ਵੀ ਕਿੰਨੇ ਚਿਰ ਤੱਕ ਵਿਹਲੇ ਹੋਣਗੇ?" "ਘੰਟੇ ਤੱਕ।" "ਅੱਛਾ," ਕਹਿ ਕੇ ਮੁੰਡਾ ਅੰਦਰ ਚਲਾ ਗਿਆ। ਪੌਣੇ ਘੰਟੇ ਮਗਰੋਂ ਪੰਡਤ ਹੋਰੀਂ ਬਾਹਰ ਆਏ ਤੇ ਗੱਭਰੂ ਨੇ ਉੱਠ ਕੇ ਉਹਨਾਂ ਨੂੰ ਸਲਾਮ ਕੀਤੀ। ਆਉਂਦਿਆਂ ਹੀ ਪੰਡਤ ਹੋਰਾਂ ਕਿਹਾ, "ਬੂਹੇ ਤੋਂ ਰਤਾ ਪਿਛਾਂਹ ਹੋ ਕੇ ਖੜ੍ਹੇ ਹੋਵੋ, ਜਾਣਦੇ ਨਹੀਂ ਇਹ ਬ੍ਰਾਹਮਣ ਦਾ ਘਰ ਹੈ?" ਗੱਭਰੂ ਆਪਣੀ ਭੁੱਲ ਤੇ ਸ਼ਰਮਸਾਰ ਹੁੰਦਾ ਬੋਲਿਆ, "ਮੁਆਫ਼ ਕਰਨਾ, ਮੈਥੋਂ ਵਾਕਿਆ ਹੀ ਬੜੀ ਗਲਤੀ ਹੋਈ ਹੈ।" ਗੱਭਰੂ ਤੀਵੀਂ ਵੱਲ ਤੱਕ ਕੇ, "ਇਹ ਬੀਬੀ ਜੀ ਕੱਲ੍ਹ ਮੂੰਹ ਹਨੇਰੇ ਇਸ ਪਿੰਡੋਂ ਬਾਹਰ ਬੇਹੋਸ਼ ਪਏ ਹੋਏ ਸਨ। ਵੇਖ ਕੇ ਮੈਂ ਤੇ ਮੇਰੀ ਵਾਲਦਾ ਅਸੀਂ ਇਹਨਾਂ ਨੂੰ ਆਪਣੇ ਪਿੰਡ ਲੈ ਗਏ, ਕਿਉਂਕਿ ਉਸ ਵੇਲੇ ਨਜ਼ਦੀਕ ਕੋਈ ਨਹੀਂ ਸੀ ਤੇ ਇਹਨਾਂ ਦੀ ਹਾਲਤ ਬੜੀ ਖਰਾਬ ਸੀ। ਹੁਣ ਅੱਲਾ ਦੀ ਫਜ਼ਲ ਨਾਲ ਇਹਨਾਂ ਦੀ ਤਬੀਅਤ ਠੀਕ ਹੋ ਗਈ ਹੈ। ਇਹਨਾਂ ਦੱਸਿਆ ਸੀ ਕਿ ਇਹ ਲਾਲਾ ਮਿੱਠਾ ਮੱਲ ਦੀ ਬੇਵਾ ਨੇ, ਸੋ ਬਾਕੀ ਹਾਲ ਆਪ ਖੁਦ ਹੀ ਇਹਨਾਂ ਤੋਂ ਦਰਿਆਫਤ ਕਰ ਲੈਣਾ ਤੇ ਜਿਸ ਤਰ੍ਹਾਂ ਹੋ ਸਕੇ ਇਹਨਾਂ ਨੂੰ ਘਰ ਪਹੁੰਚਾ ਕੇ ਇਹਨਾਂ ਦੇ ਵਾਰਸਾਂ ਨਾਲ ਸਮਝੌਤਾ ਕਰਾ ਦਿਓ। ਆਪ ਦੀ ਬੜੀ ਮਿਹਰਬਾਨੀ ਹੋਵੇਗੀ। ਤੀਵੀਂ ਨੂੰ, ਭੈਣ ਜੀ, ਤੁਸੀਂ ਆਪ ਆ ਕੇ ਪੰਡਤ ਜੀ ਨੂੰ ਦੱਸ ਦਿਓ। ਗੱਲ ਸੁਣਦਿਆਂ ਸੁਣਦਿਆਂ ਪੰਡਤ ਹੋਰਾਂ ਦੇ ਚਿਹਰੇ ਤੇ ਕ੍ਰੋਧ ਦੀ ਲਾਲੀ ਝਲਕਣ ਲੱਗੀ ਤੇ ਉਹਨਾਂ ਨਾਲ ਤਾੜਨਾ ਭਰੇ ਸ਼ਬਦਾਂ 'ਚ ਗੱਭਰੂ ਨੂੰ ਕਿਹਾ, "ਜਵਾਨ, ਪਹਿਰਾਵਾ ਤਾਂ ਤੇਰਾ ਪੜ੍ਹਿਆ ਲਿਖਿਆ ਵਾਲਾ ਹੈ, ਪਰ ਮਾਲੂਮ ਹੁੰਦਾ ਹੈ ਕਿ ਤੂੰ ਕੋਈ ਅਨਪੜ੍ਹ ਆਦਮੀ ਹੈ।" ਗੱਭਰੂ ਹੈਰਾਨ ਹੋ ਕੇ ਬੋਲਿਆ, "ਬੰਦਾ ਨਵਾਜ਼, ਆਪ ਵਰਗੇ ਬਜ਼ੁਰਗਾਂ ਦੇ ਸਾਹਮਣੇ ਵਾਕਈ ਮੈਂ ਅਨਪੜ੍ਹ ਹਾਂ। ਜੇ ਕੋਈ ਗੁਸਤਾਖੀ ਦਾ ਲਫ਼ਜ਼ ਮੂੰਹੋਂ ਨਿਕਲ ਗਿਆ, ਮੁਆਫ਼ੀ ਦਾ ਖਾਸਤਗਾਰ ਹਾਂ।" "ਬੱਸ ਮੈਂ ਸਮਝ ਲਿਆ," ਕਹਿ ਕੇ ਹੱਸਦੇ ਹੋਏ ਪੰਡਤ ਹੋਰੀਂ ਬੋਲੇ, "ਇਹ ਅੰਗਰੇਜ਼ੀ ਨੇ ਤਾਂ ਸਾਡੇ ਭਾਰਤ ਵਰਸ਼ ਦਾ ਬੇੜਾ ਗਰਕ ਦਿੱਤਾ ਹੈ। ਜੇ ਤੂੰ ਅੰਗਰੇਜ਼ੀ ਪੜ੍ਹਿਆ ਨਾ ਹੁੰਦਾ ਤਾਂ ਇੱਕ ਹਿੰਦੂ ਕੰਨਿਆ ਨੂੰ ਭੈਣ ਕਹਿਣ ਦੀ ਗਲਤੀ ਕਦੇ ਨਾ ਕਰਦੇ। ਆਪਣੇ ਨਾਲ ਟਾਂਗੇ 'ਚ ਬਿਠਾ ਕੇ ਤੇ ਆਪਣੇ ਘਰ ਲੈ ਜਾ ਕੇ ਕਦੇ ਵੀ ਇਸ ਵਿਚਾਰੀ ਦਾ ਜਨਮ ਭ੍ਰਿਸ਼ਟ ਨਾ ਕਰਦੇ।" ਗੱਭਰੂ ਪੰਡਤ ਹੋਰਾਂ ਦੇ ਵਾਕ ਸੁਣ ਕੇ ਭੰਬਲ ਭੂਸਿਆਂ 'ਚ ਪੈ ਗਿਆ ਤੇ ਸੋਚਣ ਲੱਗਾ, ਮੈਂ ਇਹਨਾਂ ਨੂੰ ਕੀ ਉੱਤਰ ਦਿਆਂ? ਕੀ ਸੋਚ ਸੋਚ ਕੇ ਉਸਨੇ ਕਿਹਾ, "ਖੈਰ, ਮੈਂ ਆਪਣੀ ਹਰ ਗਲਤੀ ਦੀ ਮਾਫ਼ੀ ਮੰਗਦਾ। ਆਪ ਇਸ ਵਿਚਾਰੀ ਮੁਸੀਬਤ ਜ਼ਦਾ ਨੂੰ ਇਸ ਦੇ ਘਰ ਪਹੁੰਚਾਉਣ ਦੀ ਮਿਹਰਬਾਨੀ ਜ਼ਰੂਰ ਕਰੋ। ਇਸ ਦੀ ਜ਼ੁਬਾਨੀ ਜੋ ਕੁਝ ਹਾਲ ਅਸਾਂ ਸੁਣਿਆ ਹੈ, ਉਸ ਤੋਂ ਪਤਾ ਲੱਗਦਾ ਹੈ ਕਿ ਇਸ ਨਾਲ ਬਹੁਤ ਜ਼ੁਲਮ ਹੋਇਆ ਹੈ।" ਪੰਡਤ ਹੋਰੀਂ ਹੋਰ ਤੇਜ਼ੀ ਨਾਲ ਬੋਲੇ, "ਨਹੀਂ, ਇਹ ਹੁਣ ਹਿੰਦੂ ਧਰਮ ਤੋਂ ਪਤਿਤ ਹੋ ਚੁੱਕੀ ਹੈ। ਇਹਨੂੰ ਕਿਸੇ ਤਰ੍ਹਾਂ ਵੀ।" ਫਿਰ ਕੁਝ ਸੋਚ ਕੇ ਤੇ ਦੰਦਾਂ 'ਚ ਉਂਗਲ ਲੈ ਕੇ ਪੰਡਤ ਨੇ ਕਿਹਾ, "ਉਂਝ ਤਾਂ ਮੈਨੂੰ ਇਸ ਦੀ ਹਾਲਤ 'ਤੇ ਬੜੀ ਦਇਆ ਆ ਰਹੀ ਹੈ। ਮੈਂ ਤੇ ਕੱਲ੍ਹ ਦਾ ਜਿਸ ਵੇਲੇ ਦਾ ਸੁਣਿਆ ਹੈ ਕਿ ਇਸ ਨੂੰ ਇਸ ਦੇ ਮਤਰੇਏ ਪੁੱਤਰਾਂ ਨੇ ਘਰੋਂ ਕੱਢ ਦਿੱਤਾ ਹੈ, ਉਸ ਵੇਲੇ ਦਾ ਅੰਨ ਜਲ ਨਹੀਂ ਗ੍ਰਹਿਣ ਕੀਤਾ। ਪਰ ਪੁੱਤਰੀ, ਪਰੰਤੂ ਤੂੰ ਅੰਦਰ ਚੱਲ ਕੇ ਬੈਠ, ਮੈਂ ਉਹਨਾਂ ਦੁਸ਼ਟਾਂ ਨੂੰ ਸੱਦ ਕੇ ਹੁਣੇ ਠੀਕ ਕਰਦਾਂ। ਤੂੰ ਕੋਈ ਫਿਕਰ ਨਾ ਕਰ। ਹਰੀ ਓਮ।" ਪੰਡਤ ਹੋਰਾਂ ਨੂੰ ਕ੍ਰੋਧ ਵਿੱਚੋਂ ਨਿਕਲ ਕੇ ਦਇਆ ਦੇ ਘਰ ਵਿੱਚ ਆਏ ਵੇਖ ਕੇ ਗੱਭਰੂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਅੱਥਰੂ ਆ ਗਏ ਤੇ ਉਹ ਬਹਿਬਲ ਹੋ ਕੇ ਪੰਡਤ ਹੋਰਾਂ ਦੇ ਪੈਰਾਂ ਤੇ ਝੁਕਦਾ ਹੋਇਆ ਬੋਲਿਆ, "ਆਪ ਤਾਂ ਮੁਜੱਸਮ ਫਰਿਸ਼ਤਾ ਹੋ। ਮੈਂ।" ਉਹਦੇ ਹੋਰ ਕੁਝ ਕਹਿਣ ਤੋਂ ਪਹਿਲਾਂ ਪੰਡਤ ਹੋਰੀਂ ਦੋ ਤਿੰਨ ਕਦਮ ਪਿੱਛੇ ਹਟਦੇ ਬੋਲੇ, "ਦੇਖੋ ਦੇਖੋ, ਪੈਰ ਨਾ ਛੂਹਣਾ, ਮੈਨੂੰ ਇਸ ਸਰਦੀ ਵਿੱਚ ਇਸ਼ਨਾਨ ਕਰਨਾ ਪਵੇਗਾ।" ਗੱਭਰੂ ਨੂੰ ਫਿਰ ਆਪਣੀ ਕਾਹਲੀ ਤੇ ਸ਼ਰਮ ਆਈ ਤੇ ਉਹ ਦੂਰੋਂ ਹੀ ਹੱਥ ਜੋੜ ਕੇ ਨਿਉ ਕੇ ਸਲਾਮ ਕਰਦਾ ਹੋਇਆ ਪਿਛਾਂਹ ਪਰਤਿਆ।
ਤੇ ਜਾਣ ਲੱਗਿਆਂ ਉਸਨੇ ਤੀਵੀਂ ਵੱਲ ਤੱਕ ਕੇ ਕਿਹਾ, "ਅੱਛਾ ਭੈਣ।" ਤੇ ਝੱਟ ਹੀ ਉਸਨੂੰ ਉਂਗਲੀ ਆਪਣੀ ਪਹਿਲੀ ਭੁੱਲ ਦਾ ਚੇਤਾ ਆ ਗਿਆ। ਉਹ ਬਿਨਾਂ ਕੁਝ ਹੋਰ ਕਹੇ ਟਾਂਗੇ ਵਿੱਚ ਜਾ ਬੈਠਾ। ਕੋਚਵਾਨ ਨੇ ਘੋੜੇ ਨੂੰ ਚਾਬਕ ਲਾਈ ਤੇ ਟਾਂਗਾ ਸੜਕ ਤੋਂ ਦੌੜਨ ਲੱਗਾ। ਜਦ ਤੱਕ ਟਾਂਗਾ ਅੱਖੋਂ ਉਹਲੇ ਨਾ ਹੋ ਗਿਆ, ਗੁਰਦੇਈ ਕ੍ਰਿਤੱਗਤਾ ਭਰੀ ਨਜ਼ਰ ਨਾਲ ਬਰਾਬਰ ਉਧਰ ਤੱਕਦੀ ਰਹੀ। ਗੁਰਦੇਈ ਅੰਦਰ ਲੰਘ ਗਈ। ਸਾਹਮਣੀ ਕੋਠੜੀ ਦੇ ਖੱਬੇ ਪਾਸੇ ਪੰਡਤ ਹੋਰਾਂ ਦਾ ਪੂਜਾ ਸਥਾਨ ਸੀ। ਉਹ ਪੂਜਾ ਲਈ ਉਸ ਪਾਸੇ ਜਾਂਦੇ ਉਸ ਨੂੰ ਕਹਿ ਗਈ, "ਪੁੱਤਰੀ, ਸਾਹਮਣੇ ਵਾਲੀ ਪੀੜ੍ਹੀ ਪਰ ਬੈਠ ਜਾ। ਮੈਂ ਹੁਣੇ ਹੀ ਪੂਜਾ ਪਾਠ ਤੋਂ ਵਿਹਲਾ ਹੋ ਕੇ ਆਉਂਦਾ ਹਾਂ। ਹਰੀ ਓਮ।" ਉਹ ਸੁੰਗੜ ਕੇ ਇੱਕ ਨੁੱਕਰੇ ਭੁੰਜੇ ਬੈਠ ਗਈ ਤੇ ਪੰਡਤ ਹੋਰੀਂ ਪੂਜਾ ਪਾਠ 'ਚ ਰੁੱਝ ਗਏ। ਪਹਿਲਾਂ ਉਹ ਸੰਧਿਆ ਦਾ ਪਾਠ ਕਰਦੇ ਰਹੇ, ਫਿਰ ਗੌਮੁਖੀ ਵਿੱਚ ਹੱਥ ਪਾ ਕੇ ਢੇਰ ਚਿਰ ਮਾਲਾ ਫੇਰਦੇ ਰਹੇ। ਇਸ ਤੋਂ ਬਾਅਦ ਉਹਨਾਂ ਦੀ ਸਮਾਧੀ ਖੁੱਲ੍ਹੀ ਤੇ ਉਹ ਉੱਠ ਕੇ ਹੌਲੀ-ਹੌਲੀ ਕਿਸੇ ਮੰਤਰ ਦਾ ਜਾਪ ਕਰਦੇ ਗੁਰਦੇਈ ਦੇ ਪਾਸ ਆ ਕੇ ਮੰਜੇ 'ਤੇ ਬੈਠ ਗਏ। ਫਿਰ ਬੋਲੇ, "ਹਾਂ ਪੁੱਤਰੀ, ਦੱਸ ਕੀ ਕਹਿਣਾ ਚਾਹੁੰਦੀ ਏਂ?" ਗੁਰਦੇਈ ਕੁਝ ਚਿਰ ਚੁੱਪ ਰਹਿਣ ਤੋਂ ਬਾਅਦ ਤੀਲੀ ਨਾਲ ਜ਼ਮੀਨ ਖੇਤਰਦੀ ਹੋਈ ਸਿਰ ਧਰਤੀ ਨਾਲ ਲਾਈ ਹੌਲੀ ਜਿਹੀ ਬੋਲੀ, "ਜੀ, ਤੁਹਾਥੋਂ ਕੀ ਗੁੱਝਾ ਹੈ?" ਪੰਡਤ ਹੋਰੀਂ ਇੱਕ ਡਕਾਰ ਦੇ ਨਾਲ ਹੀ ਲੰਮੀ ਸੁਰ ਵਿੱਚ ਹਰੀਓਮ ਕਹਿ ਕੇ ਢਿੱਡ 'ਤੇ ਹੱਥ ਫੇਰਦੇ ਹੋਏ ਬੋਲੇ, "ਹਾਂ, ਮੈਨੂੰ ਰਾਜਾ ਰਾਮ, ਉਹਦਾ ਨੌਕਰ ਮੁੰਡਾ, ਨੇ ਰਾਤੀਂ ਦੱਸਿਆ ਸੀ ਕਿ ਕਰਮ ਚੰਦ ਨੇ ਤੈਨੂੰ ਕੁੱਟ ਮਾਰ ਕੇ ਘਰੋਂ ਕੱਢ ਦਿੱਤਾ। ਮੈਨੂੰ ਪੂਜਾ ਪਾਠ ਵਿੱਚ ਰੁੱਝੇ ਹੋਣ ਕਾਰਨ ਉਹਨਾਂ ਪਾਸੋਂ ਪੁੱਛਣ ਦੀ ਵਿਹਲ ਹੀ ਨਹੀਂ ਲੱਗੀ।" ਹਰੀ ਓਮ। ਸੰਗਦੀ ਸੰਗਦੀ ਗੁਰਦੇਈ ਬੋਲੀ, "ਜੀ, ਤੁਹਾਨੂੰ ਚੇਤਾ ਨਹੀਂ ਰਿਹਾ ਹੋਣਾ। ਉਸ ਵੇਲੇ ਤੁਸੀਂ ਉੱਥੇ ਹੀ ਖੜ੍ਹੇ ਸੀ ਜਦੋਂ ਤੁਸੀਂ ਕਰਮ ਚੰਦ ਦੇ ਕੰਨ ਵਿੱਚ ਕੁਝ ਕਹਿ ਰਹੇ ਸੋ।" ਹੱਥ ਦੀ ਉਂਗਲੀ ਨਾਲ ਪੁੜਪੁੜੀ ਨੂੰ ਟਣਕਾਉਂਦਿਆਂ ਮਾਨੋ ਕਿਸੇ ਭੁੱਲ ਹੋਈ ਗੱਲ ਨੂੰ ਯਾਦ ਕਰਦੇ ਹੋਏ ਪੰਡਤ ਹਰੀਓਮ ਬੋਲੇ, "ਉਹ ਠੀਕ ਯਾਦ ਆ ਗਿਆ। ਛਿਵ ਛਿਵ, ਇਹ ਦਿਮਾਗ ਕਿੰਨਾ ਦੁਰਬਲ ਹੋ ਗਿਆ। ਰਾਤ ਦੀ ਰੋਟੀ ਖਾਧੀ ਹੋਈ ਚੇਤਾ ਨਹੀਂ ਰਹਿੰਦੀ। ਠੀਕ ਹੈ, ਮੈਂ ਉਸ ਵੇਲੇ ਪੂਜਾ ਪਾਠ ਦੀ ਸਮੱਗਰੀ ਲਿਆ ਰਿਹਾ ਸਾਂ ਜਦ ਤੁਹਾਡੇ ਘਰ ਅੱਗੋਂ ਦੀ ਲੰਘਿਆ ਤਾਂ ਰੌਲੇ ਦੀ ਆਵਾਜ਼ ਆਈ। ਠੀਕ ਮੈਂ ਹੀ ਉਹਦੇ ਕੰਨ ਵਿੱਚ ਕਿਹਾ ਸੀ ਕਿ ਇਸ ਅਬਲਾ ਉੱਪਰ ਇਤਨਾ ਅੱਤਿਆਚਾਰ ਨਾ ਕਰੋ ਤੇ ਇਹਦਾ ਹਿੱਸਾ ਵੰਡ ਕੇ ਇਸ ਦੇ ਹਵਾਲੇ ਕਰ ਦਿਓ। ਪਰ ਉਹ ਦੁਸ਼ਟ ਤਾਂ ਕਿਸੇ ਦੀ ਮੰਨਦਾ ਹੀ ਨਹੀਂ ਸੀ।" "ਅੱਛਾ, ਫਿਰ ਉਸ ਤੋਂ ਉਪਰੰਤ ਕੀ ਹੋਇਆ?" ਗੁਰਦੇਈ ਨੇ ਉਸ ਵੇਲੇ ਤੋਂ ਲੈ ਕੇ ਹੁਣ ਤੱਕ ਦੀ ਕੁੱਲ ਆਪ ਬੀਤੀ ਕਹਿ ਸੁਣਾਈ। ਅਬਦੁਲ ਗਫੂਰ ਤੇ ਉਸ ਦੀ ਮਾਂ ਦੀ ਉਦਾਰਤਾ ਤੇ ਉਪਕਾਰ ਸੁਣ ਕੇ ਪੰਡਤ ਹੋਰੀਂ ਕ੍ਰੋਧ ਨਾਲ ਬੁੱਲ੍ਹ ਟੁੱਕਦੇ ਬੋਲੇ, "ਬੇਟੀ, ਤੂੰ ਅਜੇ ਇਹਨਾਂ ਲੋਕਾਂ ਦੀਆਂ ਚਾਲਾਂ ਤੋਂ ਨਹੀਂ ਸਮਝ ਸਕਦੀ। ਉਹਨਾਂ ਨੇ ਤੇਰਾ ਧਰਮ ਵਿਗਾੜ ਦਿੱਤਾ ਤੇ ਅਜੇ ਹੋਰ ਪਤਾ ਨਹੀਂ ਉਹਨਾਂ ਨੇ ਕੀ ਕੀ ਸ਼ੈਤਾਨਪੁਣਾ ਕਰਨਾ ਸੀ। ਮੈਨੂੰ ਕੱਲ੍ਹ ਜਿਸ ਵੇਲੇ ਪਤਾ ਲੱਗਾ ਕਿ ਉਸ ਪਿੰਡ ਦਾ ਕੋਈ ਮੁਸਲਮਾਨ ਤੈਨੂੰ ਬੇਹੋਸ਼ੀ ਦੀ ਹਾਲਤ ਵਿੱਚ ਚੁੱਕ ਕੇ ਲੈ ਗਿਆ ਏ ਤੇ ਪ੍ਰਾਣ ਸੁੰਨ ਹੋ ਗਏ, ਇੱਕ ਹਿੰਦੂ ਕੰਨਿਆ ਉੱਤੇ ਮਲੇਛਾਂ ਦਾ ਇੰਨਾ ਅੱਤਿਆਚਾਰ, ਮੈਂ ਉਸੇ ਵੇਲੇ ਆਪਣੇ ਇੱਕ ਸੇਵਕ ਨੂੰ ਘੋੜੀ ਦੇ ਕੇ ਦੌੜਾਇਆ ਕਿ ਉਹਨਾਂ ਨੂੰ ਕਹੇ ਲੜਕੀ ਨੂੰ ਹੁਣੇ ਮੇਰੇ ਮਕਾਨ 'ਤੇ ਪਹੁੰਚਾਓ, ਨਹੀਂ ਤਾਂ ਸਾਰੇ ਪਿੰਡ ਦੀ ਸਖਤੀ ਆ ਜਾਏਗੀ। ਬਸ ਉਸੇ ਦਾ ਫਲ ਹੈ ਕਿ ਉਹ ਦੁਸ਼ਟ ਤੈਨੂੰ ਚੁੱਪ ਚੁਪੀਤਾ ਆ ਕੇ ਛੱਡ ਗਿਆ, ਡਕਾਰ ਲੈ ਕੇ। ਹਰੀ ਓਮ। ਗੁਰਦੇਈ ਗੱਲ ਸੁਣ ਕੇ ਜ਼ਰਾ ਜੋਸ਼ ਵਿੱਚ ਆ ਗਈ। ਉਹ ਕੁਝ ਬੋਲਦੀ ਬੋਲਦੀ ਰੁਕ ਗਈ ਤੇ ਫਿਰ ਆਪਣੀ ਜ਼ੁਬਾਨ 'ਤੇ ਕਾਬੂ ਪਾਉਂਦੀ ਹੋਈ ਬੋਲੀ, "ਜੀ, ਉਹਨਾਂ ਨੂੰ ਤਾਂ ਮਈਓਂ ਕਿਹਾ ਸੀ।" "ਕੀ?" "ਇਹੋ ਕਿ ਮੈਨੂੰ ਆਪਣੇ ਘਰ ਨਾ ਭੇਜੋ ਤੇ ਪੰਡਤ ਹੋਰਾਂ ਦੇ ਘਰ ਪਹੁੰਚਾ ਆਓ। ਮੈਂ ਸੋਚਿਆ ਜਦੋਂ ਤੁਸੀਂ ਕਰਮ ਚੰਦ ਨੂੰ ਸਮਝਾਓਗੇ ਤਾਂ ਆ ਆਪੇ ਮੰਨ ਜਾਵੇਗਾ। ਠੀਕ ਹੈ, ਤੂੰ ਵੀ ਕਿਹਾ ਤੇ ਮੇਰਾ ਵੀ ਸੁਨੇਹਾ ਪੁੱਜਾ, ਫਿਰ ਤਾਂ ਉਹਨਾਂ ਆਪੇ ਹੀ ਐਸਾ ਕਰਨਾ ਸੀ। ਅੱਛਾ, ਜੋ ਹੋਇਆ ਸੋ ਹੋਇਆ। ਹੁਣ ਦੱਸ ਤੂੰ ਕੀ ਚਾਹੁੰਦੀ ਏਂ?" "ਜੀ, ਮੈਨੂੰ ਮੇਰਾ ਹਿੱਸਾ ਦਵਾ ਦਿਓ।" "ਪਰ ਜੇ ਤੂੰ ਅੱਗੇ ਵਾਂਗ ਹੀ ਟਿਕੀ ਰਹੇਂ ਤਾਂ ਕੀ ਹਰਜ ਹੈ?" "ਜੀ, ਉਹ ਮੈਨੂੰ ਇੱਕ ਘੜੀ ਵੀ ਨਹੀਂ ਰਹਿਣ ਦੇਣਗੇ।" ਕੁਝ ਚਿਰ ਸੋਚ ਕੇ ਪੰਡਤ ਹੋਰੀਂ ਫਿਰ ਬੋਲੇ, "ਅੱਛਾ, ਤੂੰ ਜਾ ਕੇ ਉੱਪਰਲੀ ਬੈਠਕ 'ਚ ਬੈਠ, ਮੈਂ ਹੁਣੇ ਉਹਨਾਂ ਨੂੰ ਸੱਦਨਾ ਵਾਂ।" ਗੁਰਦੇਈ ਸਿਰ ਨਿਵਾ ਕੇ ਉੱਪਰ ਚਲੀ ਗਈ ਤੇ ਪੰਡਤ ਹੋਰੀਂ ਰਾਮ ਨੌਮੀ ਦਾ ਪਰਨਾ ਮੋਢੇ ਸੁੱਟ ਕੇ ਖੜਾਵਾਂ ਪੈਰੀਂ ਪਾ ਕੇ ਬਾਹਰ ਨਿਕਲ ਗਏ। ਥੋੜ੍ਹੇ ਚਿਰ ਪਿੱਛੋਂ ਲਾਲਾ ਕਰਮਚੰਦ ਦੀ ਡਿਉਢੀ ਵਿੱਚ ਪੰਚਾਇਤ ਦੇ ਮੁਖੀਆਂ ਦੀ ਇੱਕ ਸਭਾ ਹੋ ਰਹੀ ਸੀ, ਜਿਸ ਦੇ ਕਰਤਾ ਧਰਤਾ ਸਾਡੇ ਪੰਡਤ ਜੀ ਮਹਾਰਾਜ ਸਨ। ਚੌਧਰੀ ਸਾਹਿਬ ਦਿੱਤਾ ਮੱਲ ਨੇ ਹੁੱਕੇ ਦਾ ਮੂੰਹ ਫੇਰ ਕੇ ਤੇ ਤੇ ਇੱਕ ਸੂਟਾ ਲਾ ਕੇ ਖੰਘਦਿਆਂ ਕਿਹਾ, "ਹਾਂ ਭਾਈ ਕਰਮਚੰਦਾ, ਕੀ ਬਣਿਆ ਫਿਰ ਉਸ ਮਸਲੇ ਦਾ?" ਕਰਮਚੰਦ ਪੱਗ ਨੂੰ ਖੁਰਕਦਾ ਬੋਲਿਆ, "ਚੌਧਰੀ ਜੀ, ਸਾਰਾ ਮਾਮਲਾ ਤੁਹਾਡੇ ਸਾਹਮਣੇ ਹੀ ਹੋਇਆ ਸੀ। ਅੱਜ ਪੰਡਤ ਹੋਰੀਂ ਲਿਆਏ ਜੇ ਨਵਾਂ ਸਮਾਚਾਰ, ਸੋ ਇਹ ਵੀ ਸੁਣ ਲਓ।" ਇੰਨੇ ਨੂੰ ਪੰਡਤ ਹੋਰੀਂ ਡਕਾਰ ਲੈ ਕੇ ਹਰੀ-ਓਮ ਦੀ ਲੰਮੀ ਧੁਨੀ ਲਾਉਂਦੇ ਬੋਲੇ, "ਚੌਧਰੀ ਜੀ, ਕੀ ਦੱਸੀਏ, ਗੱਲ ਕੋਈ ਦੱਸਣ ਜੋਗੀ ਰਹਿ ਗਈ ਏ? ਹੁਣ ਤੇ ਘੋਰ ਕੱਲੂਕਾਲ ਆ ਗਿਆ ਏ। ਅਸੀਂ ਤੇ ਦੋਵੇਂ ਵੇਲੇ ਹੱਥ ਜੋੜਨੇ ਆਂ ਜੀ, ਜੋ ਇੰਨੀ ਅਵਸਥਾ ਸ਼ਾਂਤੀਪੂਰਵਕ ਤੇ ਧਰਮ ਪਰਾਇਣਤਾ ਵਿੱਚ ਬਤੀਤ ਹੋਈ ਸੀ, ਈਸ਼ਵਰ ਪਰਮਾਤਮਾ ਇਹੋ ਜਿਹੇ ਉਪਦਰਵ ਵੇਖਣ ਤੋਂ ਪਹਿਲਾਂ ਹੀ ਸਾਨੂੰ ਇਸ ਧਰਤੀ ਤੋਂ ਉਠਾ ਲੈਂਦਾ, ਪਰ ਪ੍ਰਾਲਬਧ ਵਿੱਚ ਪਤਾ ਨਹੀਂ ਅਜੇ ਕੀ ਲਿਖਿਆ ਏ।" ਡਕਾਰ ਲੈ ਕੇ, ਹਰੀ-ਓਮ। ਸਾਰੇ ਬੰਦਿਆਂ ਇਸ ਨਵੀਂ ਖ਼ਬਰ ਦੇ ਸੁਣਨ ਲਈ ਤੌਖਲਾ ਪੈ ਗਿਆ ਤੇ "ਹਾਂ ਮਹਾਰਾਜ, ਦੱਸੋ" ਦਾ ਰੌਲਾ ਪੈ ਗਿਆ। ਪੰਡਤ ਹੋਰੀਂ ਕ੍ਰੋਧਵਾਨ ਹੋ ਕੇ ਬੋਲੇ, "ਓ ਬਈ ਦੱਸੀਏ ਕੀ ਅਸੀਂ, ਇਹ ਸਭ ਤੁਸੀਂ ਲੋਕਾਂ ਦੀ ਨੀਚ ਪ੍ਰਕਿਰਤੀ ਦਾ ਪ੍ਰਤੀਫਲ ਹੈ। ਧਰਮ ਨੇਮ ਵੱਲੋਂ ਦਿਨੋਂ ਦਿਨ ਉਪਰਾਮ ਹੁੰਦੇ ਜਾਣਾ, ਪੂਜਾ ਪਾਠ, ਸੰਧਿਆ ਤਰਪਣ ਵੱਲੋਂ ਬੇਮੁਖ ਹੋ ਕੇ ਦੁਸ਼ਟ ਕਰਮਾਂ ਵਿੱਚ ਖਚਤ ਰਹਿਣਾ, ਫਿਰ ਭਲਾ ਧਰਤੀ ਤੇ ਇਹੋ ਜਿਹੇ ਅੱਤਿਆਚਾਰ ਨਾ ਹੋਣ ਤਾਂ ਹੋਰ ਕੀ ਹੋਵੇ? ਸ਼ਿਵ ਸ਼ਿਵ ਸ਼ਿਵ।" ਥੋੜ੍ਹਾ ਚਿਰ ਚੁੱਪ ਰਹਿ ਕੇ ਤੇ ਫਿਰ ਕਰਮਚੰਦ ਨੂੰ ਸੰਬੋਧਨ ਕਰਕੇ, "ਓ ਬਈ ਭਲਿਆ ਲੋਕਾ, ਅਸਾਂ ਤੈਨੂੰ ਇੱਕ ਵਾਰ ਨਹੀਂ ਹਜ਼ਾਰ ਵਾਰ ਪਿੱਟਿਆ ਬਈ, ਉਸ ਨੀਚਣੀ ਨੂੰ ਤੂੰ ਸਿਰੇ ਨਾ ਚੜ੍ਹਾਈ ਜਾ ਤੇ ਉਸ ਦਾ ਕੋਈ ਪ੍ਰਯਤਨ ਕਰ।" ਅਖੀਰ ਉਹੀ ਕੁਝ ਹੋ ਕੇ ਰਿਹਾ ਜਿਸ ਦੀ ਸੰਭਾਵਨਾ ਸੀ। ਉਹ ਕੁਟਲਾ ਜਾ ਵਸੀ ਸੀ ਮੁਸਲਮਾਨਾਂ ਦੇ ਘਰ। ਈਸ਼ਵਰ ਸਾਖੀ ਏ, ਜਿਸ ਵੇਲੇ ਦੀ ਗੱਲ ਸੁਣੀ ਏ, ਅੰਦਰੋਂ ਰਤ ਜਾਨ ਡਹੀ ਹੋਈ ਏ। ਸਾਡੇ ਬੈਠਿਆਂ ਹੀ ਨਗਰੀ ਵਿੱਚ ਇਹ ਅਨਰਥ ਹੋਣ ਲੱਗੇ ਤਾਂ ਧਿੱਕਾਰ ਹੈ ਸਾਡੇ ਹੋਏ ਨੂੰ। ਹਰੀ-ਓਮ। ਸਮਾਜ ਪ੍ਰਤੀ ਪੰਡਤ ਹੋਰਾਂ ਦੀ ਇਹ ਉਦਾਰਤਾ ਤੇ ਦਇਆ ਭਾਵ ਵੇਖ ਕੇ ਸਭ ਇੱਕ ਸੁਰ ਵਿੱਚ ਪੁਕਾਰ ਉੱਠੇ, "ਧੰਨ ਹੋ, ਧੰਨ ਹੋ।" ਫਿਰ ਪੰਡਤ ਜੀ ਕਰਮਚੰਦ ਤੇ ਸੋਹਣ ਲਾਲ ਵੱਲ ਤੱਕ ਕੇ ਬੋਲੇ, "ਅੱਜ ਕੱਲ੍ਹ ਦੇ ਮੁੰਡਿਆਂ ਦੀ ਤਾਂ ਉੱਕਾ ਹੀ ਬੁੱਧ ਮਲੀਨ ਹੋ ਗਈ ਏ। ਜੋ ਗੱਲ ਕਰਨੀ ਆਪ ਹੁਦਰੇ ਬਣ ਕੇ ਕਰੀ ਜਾਣੀ। ਭੜਵਿਓ, ਇਹੋ ਜੇ ਤੁਸੀਂ ਮੈਨੂੰ ਪਹਿਲਾਂ ਪੁੱਛ ਲੈਂਦੇ, ਇਹ ਬ੍ਰਾਹਮਣ ਕੋਈ ਤੁਹਾਡਾ ਦੁਸ਼ਮਣ ਤਾਂ ਨਹੀਂ ਸੀ? ਤੁਹਾਡੇ ਹੀ ਵੱਡਿਆਂ ਦੇ ਟੁਕੜੇ ਖਾ ਕੇ ਪਲਿਆ ਹਾਂ, ਜੇ ਕੋਈ ਚੰਗੀ ਮੱਤ ਨਾ ਦਿੰਦਾ ਤਾਂ ਬੁਰੀ ਵੀ ਤਾਂ ਨਹੀਂ ਦੇਣ ਸੀ ਲੱਗਾ। ਪਰ ਅੱਛਾ ਬਈ, ਸਾਨੂੰ ਕੀ ਲੱਗੇ ਇਹਨਾਂ ਝੇੜਿਆਂ ਨਾਲ, ਮੌਜ ਲਓ, ਜੋ ਜੀਅ ਆਵੇ ਕਰੋ, ਅਸੀਂ ਕਿਉਂ ਖਾਹ-ਮਖਾਹ ਵਿੱਚ ਲੱਤ ਅੜਾਈਏ।" ਕਹਿੰਦੇ-ਕਹਿੰਦੇ ਪੰਡਤ ਹੋਰੀਂ ਗੋਡਿਆਂ ਤੇ ਹੱਥ ਰੱਖ ਕੇ ਉੱਠੇ ਤੇ ਜਾਣ ਲਈ ਤਿਆਰ ਹੋ ਗਏ। ਇਹ ਵੇਖ ਕੇ ਸਾਰਿਆਂ ਨੂੰ ਫਿਕਰ ਪੈ ਗਿਆ ਤੇ ਉਹ "ਨਾ ਮਹਾਰਾਜ, ਬੈਠੋ ਮਹਾਰਾਜ, ਗੱਲ ਤੇ ਸੁਣੋ, ਤੁਸੀਂ ਗੁੱਸੇ ਕਿਉਂ ਹੋ ਗਏ?" ਆਦਿ ਕਹਿ ਕੇ ਪੰਡਤ ਹੋਰਾਂ ਦੇ ਦੁਆਲੇ ਹੋ ਗਏ। ਕਿਸੇ ਨੇ ਉਹਨਾਂ ਦੇ ਪੈਰਾਂ ਤੇ ਸਿਰ ਧਰ ਦਿੱਤਾ ਤੇ ਕਿਸੇ ਨੇ ਹੱਥੋਂ ਸੋਟੀ ਫੜ ਲਈ ਤੇ ਕੋਈ ਰਾਹ ਰੋਕ ਕੇ ਖਲੋ ਗਿਆ। ਲਾਚਾਰ ਪੰਡਤ ਹੋਰਾਂ ਨੂੰ ਬੈਠਣਾ ਹੀ ਪਿਆ। ਇੰਨੇ ਨੂੰ ਕਰਮਚੰਦ ਗਲ ਵਿੱਚ ਪੱਲਾ ਪਾ ਕੇ ਉਹਨਾਂ ਦੇ ਚਰਨਾਂ 'ਚ ਡਿੱਗ ਪਿਆ ਤੇ ਗਿੜਗਿੜਾ ਕੇ ਕਹਿਣ ਲੱਗਾ, "ਮਹਾਰਾਜ, ਸਾਡੀ ਇੱਜ਼ਤ ਤੁਹਾਡੇ ਹੱਥ ਹੈ, ਇਸ ਗੱਲ ਦਾ ਜ਼ਰੂਰ ਫੈਸਲਾ ਕਰਕੇ ਜਾਓ, ਨਹੀਂ ਤਾਂ ਬਰਾਦਰੀ ਸਾਨੂੰ ਟਿਕਣ ਨਹੀਂ ਦੇਵੇਗੀ।" ਕੋਲੋਂ ਇੱਕ ਦੂਸਰਾ ਬੋਲਿਆ, "ਹਾਂ ਮਹਾਰਾਜ, ਇਸ ਵਿਚਾਰੇ ਦੀ ਬੜੀ ਨਮੋਸ਼ੀ ਹੋ ਰਹੀ ਹੈ।" ਇਹਨਾਂ ਵਿੱਚ ਮੁਨਸ਼ੀ ਦੇਵੀ ਦਿਆਲ ਦਾ ਪੁੱਤਰ ਮੋਹਨ ਲਾਲ ਵੀ ਬੈਠਾ ਹੋਇਆ ਸੀ। ਇਹ ਥੋੜ੍ਹੇ ਚਿਰ ਤੋਂ ਡੀ ਏ ਵੀ ਕਾਲਜ ਛੱਡ ਕੇ ਘਰ ਆਇਆ ਸੀ। ਉਹ ਬੋਲਿਆ, "ਪੰਡਤ ਜੀ, ਸੱਚਮੁੱਚ ਇਹ ਉਪਕਾਰ ਦਾ ਕੰਮ ਹੈ। ਆਪ ਵਰਗੇ ਮਹਾਂਪੁਰਸ਼ਾਂ ਤੇ ਪੁਰਸ਼ਾਰਥ ਨਾਲ ਹੀ ਇਹੋ ਜਿਹੀਆਂ ਵਿਡਲ ਸਮੱਸਿਆਵਾਂ ਸੁਲਝ ਸਕਦੀਆਂ ਨੇ। ਅਜੇ ਵੀ ਆਪ ਕੋਸ਼ਿਸ਼ ਕਰੋ ਤਾਂ ਉਹ ਵਾਪਸ ਆ ਸਕਦੀ ਹੈ।" "ਕੀ ਕਿਹਾ ਏ, ਵਾਪਸ ਆ ਸਕਦੀ ਹੈ?" ਕਹਿ ਕੇ ਤੇ ਪੇਚਾਂ ਵੱਲ ਤੱਕ ਕੇ ਪੰਡਤ ਜੀ ਬੋਲੇ।
ਵੇਖੀਂ ਜੇ ਇਸ ਮੂਰਖ ਦੀ ਅਕਲ। ਤੇ ਫਿਰ ਉਸ ਵੱਲ ਤੱਕ ਕੇ ਬੋਲੇ, ਆਰੀਆਂ ਨੇ ਤੈਨੂੰ ਇਹੋ ਵਿੱਦਿਆ ਪੜ੍ਹਾਈ ਹੋਈ ਹੈ ਕਾਕਾ? ਜਿੱਡਾ ਮੂੰਹ ਹੋਵੇ ਓਡੀ ਗੱਲ ਕਰੀਏ। ਵੱਡਿਆਂ ਦੀਆਂ ਗੱਲਾਂ ਵਿੱਚ ਭਲਾ ਤੇਰਾ ਕੀ ਕੰਮ ਬੋਲਣ ਦਾ? ਅਜੇ ਜੰਜ ਬੇਗਾਨੀ ਮੂਰਖ ਨੱਚੇ। ਇਸ ਤੇ ਸਾਰੇ ਮੋਹਨ ਲਾਲ ਵੱਲ ਕੰਨ ਅੱਖੀਆਂ ਤੱਕਦੇ ਹੋਏ ਉਸ ਦੀ ਅਕਲ ਤੇ ਲਾਹਨਤਾਂ ਪਾਉਣ ਲੱਗੇ। ਪਰ ਮੋਹਨ ਲਾਲ ਤੋਂ ਫਿਰ ਵੀ ਨਾ ਰਿਹਾ ਗਿਆ ਤੇ ਬੋਲਿਆ, ਖਿਮਾ ਕਰਨਾ ਪੰਡਤ ਜੀ, ਮੈਂ ਕੋਈ ਬੁਰੀ ਗੱਲ ਨਹੀਂ ਆਖੀ। ਜੇ ਉਸ ਨੂੰ ਮੁੜ ਬਰਾਦਰੀ ਵਿੱਚ ਮਿਲਾ ਲਿਆ ਜਾਵੇ ਤਾਂ ਇਸ ਵਿੱਚ ਹਰਜ ਕੀ ਹੈ? ਤੇ ਫਿਰ ਵਿਚਾਰੀ ਬਾਲ ਵਿਧਵਾ ਹੈ। ਜੇ ਲਾਲਾ ਕਰਮਚੰਦ ਹੋਰੀਂ ਪਾਲਣਾ ਨਹੀਂ ਕਰ ਸਕਦੇ ਤਾਂ ਕਿਸੇ ਸੁਪਾਤਰ ਵਰ। ਐਤਕੀਂ ਪੰਡਤ ਹੋਰਾਂ ਦਾ ਗੁੱਸਾ ਚੌਗੁਣਾ ਹੋ ਗਿਆ ਤੇ ਕ੍ਰੋਧ ਨਾਲ ਉਸ ਦੇ ਗਲ ਟੁੱਕ ਕੇ ਬੋਲੇ, ਬੱਸ ਬੱਸ, ਇਹੋ ਜਿਹੀਆਂ ਮਲੇਛ ਭਾਸ਼ਾ ਮੁੜ ਕੇ ਮੂੰਹੋਂ ਨਾ ਕੱਢੀਂ। ਭਲਾ ਸਾਬਣ ਮਲ ਕੇ ਧੋਣ ਨਾਲ ਖੋਤਾ ਵੀ ਕਦੇ ਗਊ ਬਣ ਸਕਦਾ ਹੈ? ਹਿੰਦੂ ਧਰਮ ਵਿੱਚ ਵਿਧਵਾ ਵਿਆਹ ਦਾ ਜ਼ਿਕਰ ਕਰਕੇ ਇਸ ਪਵਿੱਤਰ ਜਾਤੀ ਨੂੰ ਕਲੰਕਿਤ ਕਰਦਿਆਂ ਤੈਨੂੰ ਸ਼ਰਮ ਨਹੀਂ ਆਉਂਦੀ? ਮੱਥੇ ਤੇ ਦੁਹੱਥੜੇ ਮਾਰ ਕੇ, ਯਾਰੋ ਹਨੇਰ ਆ ਗਿਆ। ਇਹਨਾਂ ਆਰੀਆਂ ਤੇ ਆਕਲੀਆਂ ਨੇ ਤਾਂ ਭਾਰਤ ਦਾ ਬੇੜਾ ਹੀ ਗਰਕ ਕਰ ਛੱਡਿਆ ਹੈ। ਡਕਾਰ ਲੈਂਦੇ ਹੋਏ, ਹਰੀ ਓਮ। ਮੋਹਨ ਲਾਲ ਫਿਰ ਬੋਲਿਆ, ਤਾਂ ਫਿਰ ਮਹਾਰਾਜ, ਤੁਹਾਡੇ ਹੀ ਬਚਨਾਂ ਅਨੁਸਾਰ ਜੇ ਖੋਤਾ ਗਊ ਨਹੀਂ ਬਣ ਸਕਦਾ ਤਾਂ ਗਊ ਕੀਕਣ ਖੋਤਾ ਬਣ ਸਕਦੀ ਹੈ? ਇਸ ਵੇਲੇ ਬਹੁਤ ਸਾਰੇ ਆਦਮੀ ਛਿੱਥੇ ਪੈ ਕੇ ਮੋਹਨ ਲਾਲ ਦੇ ਪਿੱਛੇ ਪੈ ਗਏ ਤੇ ਉਸਨੂੰ ਚੁੱਪ ਕਰਾ ਕੇ ਛੱਡਿਆ। ਲਾਲਾ ਕਨ੍ਹਈਆ ਲਾਲ ਬੋਲਿਆ, ਮੁੰਡਿਆ ਬੱਸ ਕਰ, ਵੱਧ ਨਾ ਜਾ ਬਹੁਤਾ। ਇੱਕ ਸ਼ਰੀਫ ਆਦਮੀ ਦੀ ਵਿਧਵਾ ਬਾਰੇ ਇਹ ਗੱਲ ਕਰਦਿਆਂ ਤੈਨੂੰ ਸ਼ਰਮ ਕਰਨੀ ਚਾਹੀਦੀ ਸੀ। ਤੇ ਫਿਰ ਤੂੰ ਇੰਨਾ ਪੜ੍ਹਿਆ ਲਿਖਿਆ ਹੈ, ਇਹ ਨਹੀਂ ਸੋਚ ਸਕਦਾ ਕਿ ਸਾਡੇ ਧਰਮ ਸ਼ਾਸਤਰਾਂ ਦਾ ਕੀ ਹੁਕਮ ਹੈ? ਪੰਡਤ ਹੋਰਾਂ ਨੂੰ, ਹਾਂ ਹਾਂ ਪੰਡਤ ਜੀ, ਤੁਸੀਂ ਆਪਣਾ ਕੰਮ ਕਰੀ ਚੱਲੋ, ਮੁੰਡਾ ਖੁੰਡਾ ਏ, ਇਸ ਦੀ ਗੱਲ ਦਾ ਗੁੱਸਾ ਨਹੀਂ ਕਰਨਾ ਚਾਹੀਦਾ। ਤਾਂ ਫਿਰ ਦੱਸੋ ਹੁਣ ਉਸ ਦਾ ਕੀ ਬੰਦੋਬਸਤ ਕੀਤਾ ਜਾਵੇ? ਕਰਮਚੰਦ ਬੋਲਿਆ, ਪੰਚੋ, ਮੇਰੀ ਇੱਕ ਅਰਜ਼ ਹੈ। ਜੇ ਉਹ ਇੱਜ਼ਤ ਨਾਲ ਰੰਡੇਪਾ ਕੱਟਣਾ ਚਾਹੁੰਦੀ ਤਾਂ ਮੇਰੇ ਘਰ ਕਿਸ ਗੱਲ ਦਾ ਘਾਟਾ ਸੀ? ਪਰ ਮੈਂ ਤਾਂ ਕਿੰਨੇ ਚਿਰ ਤੋਂ ਉਹਦੇ ਲੱਛਣ ਹੋਰ ਦੇ ਹੋਰ ਹੀ ਵੇਖ ਰਿਹਾ ਸੀ। ਫਿਰ ਵੀ ਮਹੀ ਜਿੱਡਾ ਜੇਰਾ ਕੀਤੀ ਰੱਖਿਆ। ਆਖਿਆ, ਮਣਾ ਸਾਡਾ ਕੀ ਲੈਂਦੀ ਏ, ਜਿਹਾ ਕਰੇਗੀ ਤਿਹਾ ਭਰੇਗੀ। ਪਰ ਕਿਸੇ ਦੇ ਆਖਣ ਵਾਂਗੂੰ ਅਖੇ ਮੂੰਹੋਂ ਲੱਥੀ ਲੋਈ ਤਾਂ ਕੀ ਕਰੇਗਾ ਕੋਈ? ਉਹ ਤਾਂ ਸਾਡੇ ਅਗਲਿਆਂ ਪਿਛਲਿਆਂ ਦੀ ਇੱਜ਼ਤ ਨੂੰ ਛੱਜ ਵਿੱਚ ਪਾ ਕੇ ਛੱਟਣ ਤੇ ਉਤਰ ਆਈ। ਮੈਥੋਂ ਕੀ ਪੁੱਛਦੇ ਹੋ? ਅਖੇ ਪੇਟ ਪਾੜਾਂ ਤੇ ਪੱਟੀ ਕਿੱਥੇ ਬੰਨ੍ਹਾਂ? ਇਹ ਗੱਲਾਂ ਕੋਈ ਦੱਸਣ ਜੋਗੀਆਂ ਨੇ? ਫੇਰ ਵੀ ਸਬਰ ਦਾ ਘੁੱਟ ਭਰਿਆ। ਹੁਣ ਦੱਸੋ ਹੋਰ ਮੈਂ ਕੀ ਕਰਦਾ? ਰੱਸੇ ਪਾ ਕੇ ਤੇ ਮੈਂ ਉਹਨੂੰ ਬੰਨ੍ਹਣੋਂ ਰਿਹਾ। ਅਖੀਰ ਤੁਸੀਂ ਜਾਣਦੇ ਹੋ ਜਿਸ ਤਰ੍ਹਾਂ ਆਪੇ ਹੀ ਮੂੰਹ ਕਾਲਾ ਕਰਕੇ ਚਲੀ ਗਈ। ਚੌਵੇਂ ਪਾਸੇ ਤੋਂ ਆਵਾਜ਼ਾਂ ਆਉਣ ਲੱਗ ਪਈਆਂ, ਠੀਕ ਹੈ, ਠੀਕ ਹੈ, ਇਸ ਵਿਚਾਰੇ ਨੂੰ ਕੋਈ ਓਪਰੀ ਸੀ। ਇੰਨਾ ਹੈ ਤੇ ਢਿੱਡੋਂ ਜੰਮੀ ਔਲਾਦ ਵੀ ਨਹੀਂ ਕਰਦੀ। ਉਹਦੇ ਆਪਣੇ ਹੀ ਭਾਗ ਖੋਟੇ ਸਨ, ਫਿਰ ਕਿਸ ਦਾ ਕੀ ਦੋਸ਼? ਪੰਡਤ ਹੋਰੀਂ ਸੋਚ ਕੇ ਬੋਲੇ, ਫਿਰ ਹੁਣ ਹੋਵੇ ਕੀ? ਬਾਬਾ ਰਾਧਾ ਸਿੰਘ ਮੱਥੇ ਤੇ ਪੱਗ ਨੂੰ ਪਿਛਾਂਹ ਕਰਦਾ ਹੋਇਆ ਬੋਲਿਆ, ਹੋਣਾ ਕੀ ਹੈ, ਜਿਹੜਾ ਧਰਮੋਂ ਗਿਆ ਵਸੀਤਿਓਂ ਗਿਆ। ਜਿਹੜਾ ਭਰੇ ਘਰੋਂ ਸੱਖਣਾ ਗਿਆ, ਉਸ ਕਰਮਾਂ ਮਾਰੇ ਲਈ ਹੋਣਾ ਕੀ ਹੋਇਆ? ਉਸ ਨੂੰ ਰਹਿਣ ਦਿਓ ਜਿੱਥੇ ਹੈਗੀ, ਆਪੇ ਕਰਮਾਂ ਦੀ ਪੀਠਾ ਛਾਣੇਗੀ। ਸਾਰੇ ਬੋਲੇ, ਠੀਕ ਹੈ, ਠੀਕ ਹੈ, ਬਾਬੇ ਹੋਰਾਂ ਲੱਖ ਰੁਪਏ ਦੀ ਗੱਲ ਕਹੀ ਹੈ। ਪੰਡਤ ਹੋਰੀਂ ਬੋਲੇ, ਖਿਆਲ ਤੇ ਮੇਰਾ ਵੀ ਇਹੋ ਜਿਹਾ ਕਿ ਕੁਟਲਾ ਨੂੰ ਉੱਥੇ ਹੀ ਰਹਿਣ ਦਿਓ, ਨਾਲੇ ਇਸ ਤੋਂ ਬਿਨਾਂ ਹੋਰ ਵੀ ਹੋ ਕੀ ਸਕਦਾ ਹੈ? ਕਿਉਂ ਬਈ ਕਰਮਚੰਦ, ਤੇਰੀ ਕੀ ਮਰਜ਼ੀ ਹੈ? ਡਕਾਰ ਲੈ ਕੇ, ਹਰੀ ਓਮ। ਕਰਮਚੰਦ ਉਤਸ਼ਾਹ ਭਰੀ ਆਵਾਜ਼ ਵਿੱਚ ਹੱਥ ਜੋੜ ਕੇ ਬੋਲਿਆ, ਮਹਾਰਾਜ, ਜੋ ਆਪ ਦੀ ਸਲਾਹ ਉਹ ਮੇਰੀ ਸਲਾਹ। ਤੁਸੀਂ ਸਿਆਣੋ, ਇਸ ਘਰ ਵਿੱਚ ਹੁਣ ਉਹ ਕਦੇ ਪੈਰ ਨਹੀਂ ਪਾ ਸਕਦੀ। ਨਾਲੇ ਮਹਾਰਾਜ, ਦਿਲ ਦੇ ਫੁੱਲ ਟੁੱਟੇ ਜੋੜਨੇ ਅਣਹੋਣੀ ਗੱਲ ਏ। ਇਸ 'ਤੇ ਸਾਰਿਆਂ ਨੇ ਸਹਿਮਤੀ ਪ੍ਰਗਟ ਕੀਤੀ। ਪੰਡਤ ਹੋਰਾਂ ਦੀ ਉਦਾਰਤਾ ਤੇ ਕਰਮ ਚੰਦ ਦੀ ਅਕਲ ਦੀ ਵਡਿਆਈ ਕਰਦੇ ਹੋਏ ਹੌਲੀ-ਹੌਲੀ ਸਭ ਉੱਠ ਕੇ ਚਲੇ ਗਏ। ਪੰਡਤ ਹੋਰੀਂ ਵੀ ਹਰੀ ਓਮ ਕਹਿ ਕੇ ਸਭ ਦੇ ਪਿੱਛੋਂ ਉੱਠੇ। ਜਾਣ ਲੱਗਿਆਂ ਕਰਮ ਚੰਦ ਨੇ ਛੋਹਲੇ ਜਿਹੇ ਉਹਨਾਂ ਦੀ ਮੁੱਠ ਵਿੱਚ ਕੁਝ ਚਾਂਦੀ ਦੇ ਸਿੱਕੇ ਫੜਾਉਂਦਿਆਂ ਕਿਹਾ, "ਮਹਾਰਾਜ ਸਾਡੇ ਉੱਤੇ ਦਇਆ ਦ੍ਰਿਸ਼ਟੀ ਰੱਖਣੀ।" ਪੰਡਤ ਹੋਰੀਂ ਭਰੀ ਹੋਈ ਮੁੱਠ ਨਾਲ ਖੀਸਾ ਟਟੋਲਦੇ ਹੋਏ ਤੇ ਦੂਜੇ ਹੱਥ ਨਾਲ ਉਹਦਾ ਮੋਢਾ ਫੜ ਕੇ ਰਹਿਣ ਦਿਓ, ਰਹਿਣ ਦਿਓ ਕਹਿ ਕੇ ਬੋਲੇ, "ਹਾਂ ਸੱਚ, ਮੈਂ ਜਿਹੜੀ ਗੱਲ ਕਹੀ ਸੀ?" "ਆਹੋ ਜੀ, ਮੈਂ ਉਸ ਵੇਲੇ ਖ਼ਵਾਜਾ ਸਾਹਿਬ ਹੋਰਾਂ ਦੇ ਗਿਆ ਸੀ। ਪਹਿਲਾਂ ਤਾਂ ਮੰਨਦੇ ਹੀ ਨਹੀਂ ਸੀ, ਪਰ ਤੁਹਾਡੀ ਸਿਫ਼ਾਰਸ਼ ਸੁਣ ਕੇ ਮੰਨ ਗਏ।" "ਖ਼ੈਰ, ਚੰਗਾ ਹੋ ਗਿਆ। ਤੇ ਕਿੰਨਾ ਕੁ?" "ਪੰਜਾਹ ਨਕਦ ਦੇ ਆਇਆ ਸਾਂ ਤੇ ਬਾਕੀ ਪੰਜਾਹ ਜਦ ਮਾਮਲਾ ਰਫ਼ਾ-ਦਫ਼ਾ ਹੋ ਜਾਵੇ, ਦੇਣ 'ਤੇ ਇਕਰਾਰ ਕੀਤਾ ਹੈ। ਖ਼ੈਰ, ਕੰਮ ਸਸਤਾ ਹੀ ਰਿਹਾ।" ਇਸ ਤੋਂ ਬਾਅਦ ਅਸ਼ੀਰਵਾਦ ਦੇ ਕੇ ਪੰਡਤ ਹੋਰੀਂ ਡੰਗੋਰੀ ਖੜਕਾਉਂਦੇ ਹੋਏ ਚਲੇ ਹੌਲੀ-ਹੌਲੀ ਘਰ ਵੱਲ ਤੁਰ ਪਏ। ਘਰ ਪਹੁੰਚਣ ਤੋਂ ਪਹਿਲਾਂ ਉਹ ਕਿਸ ਦੇ ਘਰ ਫਿਰੇ ਤੇ ਕੀ ਸਲਾਹ-ਮਸ਼ਵਰੇ ਕੀਤੇ, ਰੱਬ ਹੀ ਜਾਣੇ।